ਮੱਕੀ ਵਾਲਾ ਵੱਟ ਤਾਂ ਪੂਰਾ ਹੀ ਭਰ ਗਿਆ ਜੀ, 5-5 ਫੁੱਟ। ਮੀਂਹ ਬਹੁਤ ਤਕੜਾ ਪਿਆ। ਚਲੋ, ਇਹਦੀ ਹਫ਼ਤੇ ਦੀ ਨਿਸ਼ਾ ਹੋ ਗਈ, ਹੁਣ ਹਫ਼ਤਾ ਤਾਂ ਕੱਦੂ ਹੁੰਦਾ ਨਹੀਂ ਇਹ 'ਚ। ਉਹ ਉੱਚੇ ਖੱਤੇ ਨੇ ਜੀ, ਉਧਰੋਂ ਪਾਣੀ ਸਾਰਾ ਨੀਵੇਂ ਖੱਤਿਆਂ ਵੱਲ ਚੱਲ ਰਿਹਾ। ਆਹ ਦੇਖੋ, ਇੱਥੋਂ ਪਾਣੀ ਚੱਲਦਾ ਅੱਜ ਸਵੇਰ ਦਾ। ਆਹ ਵੱਟਾਂ ਵੁੱਟਾਂ ਤੋੜ ਕੇ ਉਹ ਗਾਹਾਂ ਪਹੁੰਚ ਗਿਆ। ਇਹ ਆ ਜੀ ਜਿਹੜੀ ਆਪਣੀ ਘਰ ਵਾਲੀ ਮੋਟਰ ਆ। ਆਹ ਪਈ ਜਾਂਦੀ ਆ ਪਾਪੂਲਰ ਵਾਲੀ ਮੋਟਰ ਨੂੰ, ਉਹ ਪਰੇ। ਇਹ ਵੀ ਕਿਸੇ ਦੀ ਵੱਟ, ਬੰਨਾ ਦੀਂਹਦਾ ਨਹੀਂ ਕਿਸੇ ਦਾ। ਲੈ, ਇੱਧਰ ਤਾਂ ਦੀਂਹਦੀ ਨਹੀਂ ਕੋਈ ਵੱਟ।
ਮੂੰਗੀ ਦੀ ਵੀ ਤੜਾਈ ਸ਼ੁਰੂ ਕੀਤੀ ਹੋਈ ਆਪਾਂ, ਮੀਂਹ ਕਰਕੇ ਥੋੜ੍ਹੀ ਵਿੱਚ ਰੁਕ ਜਾਂਦੀ ਆ।